ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਦੱਖਣੇ ਮਹੱਲਾ ਪੰਜਵਾਂ। ਦੇਖਣ ਕੋ ਮੁਸਤਾਕ ਮੁਖ ਕਜਿਹਾ ਤੋ ਧਣੀ, ਫਿਰਦਾ ਕਿਤੈ ਹਾਲ ਜਾਂ ਡਿਠਮ ਤਾ ਮਨ ਧਰਾਪਿਆ। ਮਹੱਲਾ ਪੰਜਵਾਂ। ਦੁਖੀਆ ਦਰਦ ਘਣੇ ਵੇਦਨ ਜਾਣੇ ਤੂੰ ਧਣੀ, ਜਾਣਾ ਲਖ ਭਵੇ ਫਿਰੀ ਦੇਖੰਦੋ ਤਾਂ ਜੀ ਵਸਾ। ਮਹੱਲਾ ਪੰਜਵਾਂ। ਢਹਿੰਦੀ ਜਾਏ ਕਰਾਰ ਵੈਣ ਵਹੰਦੇ ਮੈਂ ਡਿਠਿਆ, ਸੇਈ ਰਹੇ ਅਮਾਨ ਜਿਨਾ ਸਤਿਗੁਰ ਭੇਟਿਆ। ਪੌੜੀ। ਜਿਸ ਜਨ ਤੇਰੀ ਭੁਖ ਹੈ ਤਿਸ ਦੁਖ ਨਾ ਵਿਆਪੈ, ਜਿਨ ਜਨ ਗੁਰਮੁਖ ਬੁਝਿਆ ਸੋ ਚਹੁ ਕੁੰਟੀ ਜਾਪੈ। ਜੋ ਨਰ ਉਸ ਕੀ ਸਰਣੀ ਪਰੈ ਤਿਸ ਕੰਬੈ ਪਾਪੈ। ਜਨਮ ਜਨਮ ਕੀ ਮਲ ਉਤਰੈ ਗੁਰ ਧੂੜੀ ਨਾਪੈ। ਜਿਨ ਹਰ ਭਾਣਾ ਮੰਨਿਆ ਤਿਸ ਸੋਗ ਨਾ ਸੰਤਾਪੈ। ਹਰ ਜੀਉ ਤੂੰ ਸਭਨਾ ਕਾ ਮਿੱਤ ਹੈ ਸਭ ਜਾਣੈ ਆਪੈ। ਐਸੀ ਸੋਭੈ ਜਨੈ ਕੀ ਜੇਵਡ ਹਰ ਪ੍ਰਤਾਪੈ। ਸਭ ਅੰਤਰ ਜਨ ਵਰਤਾਇਆ ਹਰ ਜਨ ਤੇ ਜਾਪੈ। ਦੱਖਣੇ ਮਹੱਲਾ ਪੰਜਵਾਂ। ਜਿਨ੍ਹਾਂ ਪਿਛੈ ਹੋ ਗਈ ਸੇ ਮੈਂ ਪਿਛੈ ਭੀ ਰਵਿਆਥ, ਜਿਨ੍ਹਾਂ ਕੀ ਮੈਂ ਆਸੜੀ ਤਿਨ੍ਹਾਂ ਮੈਂ ਜੀ ਆਸ। ਮਹੱਲਾ ਪੰਜਵਾਂ। ਗਿੱਲੀ ਗਿੱਲੀ ਰੋੜੜੀ ਭਉਦੀ ਭਉ ਭਵ ਆਏ, ਜੋ ਬੈਠੇ ਸੇ ਫਾਥਿਆ ਉਬਰੇ ਭਾਗ ਮਥਾਏ। ਮਹੱਲਾ ਪੰਜਵਾਂ। ਡਿਠਾ ਹੱਬ ਮਜਾਹੇ ਖਾਲੀ ਕੋਇ ਨਾ ਜਾਣੀਐ, ਤੈ ਸਖੀ ਭਾਗ ਮਥਾਏ ਜਿਨੀ ਮੇਰਾ ਸੱਜਣ ਰਾਵਿਆ। ਪੌੜੀ। ਹਉ ਢਾਡੀ ਦਰ ਗੁਣ ਗਾਵਦਾ ਜੇ ਹਰ ਪ੍ਰਭ ਭਾਵੈ, ਪ੍ਰਭ ਮੇਰਾ ਥਿਰ ਥਾਵਰੀ ਹੋਰ ਆਵੈ ਜਾਵੈ। ਸੋ ਮੰਗਾ ਦਾਨ ਗੁਸਾਈਆਂ ਜਿਤ ਭੁਖ ਲੈ ਜਾਵੈ। ਪ੍ਰਭ ਜੀਉ ਦੇਵੋ ਦਰਸ਼ਨ ਆਪਣਾ ਜਿਤ ਢਾਡੀ ਤ੍ਰਿਪਤਾਵੈ। ਅਰਦਾਸ ਸੁਣੀ ਦਾਤਾਰ ਪ੍ਰਭ ਢਾਡੀ ਕੋ ਮਹਿਲ ਬੁਲਾਵੈ। ਪ੍ਰਭ ਦੇਖਦਿਆਂ ਦੁਖ ਭੁਖ ਗਈ ਢਾਡੀ ਕੋ ਮੰਗਣ ਚਿਤ ਨ ਆਵੈ। ਸਭੇ ਇੱਛਾ ਪੂਰੀਆਂ ਲਗ ਪ੍ਰਭ ਕੈ ਪਾਵੈ। ਹਉ ਨਿਰਗੁਣ ਢਾਡੀ ਬਖਸਿਓ ਨ ਪ੍ਰਭ ਪੁਰਖ ਵੇਦਾਵੈ। ਦੱਖਣੇ ਮਹੱਲਾ ਪੰਜਵਾਂ। ਜਾਂ ਛੁੱਟੇ ਤਾਂ ਖਾਕ ਤੂੰ ਸੁੰਞੀ ਕੰਤ ਨ ਜਾਣਹੀ, ਦੁਰਜਨ ਸੇਤੀ ਨੇਹੁ ਤੂੰ ਕੈ ਗੁਣ ਹਰ ਰੰਗ ਮਾਣਹੀ। ਮਹੱਲਾ ਪੰਜਵਾਂ। ਨਾਨਕ ਜਿਸ ਬਿਨ ਘੜੀ ਨਾ ਜੀਵਣਾ ਵਿਸਰੈ ਸਰੈ ਨਾ ਬਿੰਦ, ਤਿਸ ਸਿਉ ਕਿਉ ਮਨ ਰੂਸੀਐ ਜਿਸੈ ਹਮਾਰੀ ਚਿੰਦ। ਮਹੱਲਾ ਪੰਜਵਾਂ। ਰਤੇ ਰੰਗ ਪਾਰਬ੍ਰਹਮ ਕੈ ਮਨ ਤਨ ਅਤਿ ਗੁਲਾਲ, ਨਾਨਕ ਵਿਣ ਨਾਵੈ ਆਲੂਦਿਆਂ ਜਿਤੀ ਹੋਰ ਖਿਆਲ। ਪਵੜੀ। ਹਰਿ ਜੀਉ ਜਾ ਤੂੰ ਮੇਰਾ ਮਿੱਤਰ ਹੈ ਤਾ ਕਿਆ ਮੈਂ ਕਾੜਾ, ਜਿਨੀ ਠੱਗੀ ਜਗ ਠੱਗਿਆ ਸੇ ਤੁਧ ਮਾਰ ਨਿਵਾੜਾ। ਗੁਰ ਭਉਜਲ ਪਾਰ ਲੰਘਾਇਆ ਜਿੱਤਾ ਪਾਵਾੜਾ, ਗੁਰਮਤਿ ਸਭ ਰਸ ਭੋਗਦਾ ਵੱਡਾ ਅਖਾੜਾ। ਸਭ ਇੰਦਰੀਆਂ ਵਸ ਕਰ ਦਿੱਤੀਓ ਸਤਵੰਤਾ ਸਾੜਾ।
ਜਿਤ ਲਾਈਅਨ ਤਿਤੈ ਲਗਦੀਆਂ ਨ ਖਿੰਝੋ ਤਾੜਾ। ਜੋ ਇਛੈ ਸੋ ਫਲ ਪਾਏ ਤਾ ਗੁਰ ਅੰਦਰ ਵਾੜਾ। ਗੁਰ ਨਾਨਕ ਤੁਠਾ ਭਾਇ ਰਹੋ ਹਰਿ ਵਸਦਾ ਨੇੜਾ। ਡਖਣੇ ਮਹੱਲਾ ਪੰਜਵਾਂ। ਜਾ ਮੂੰ ਆਵੈ ਚਿਤ ਤੂੰ ਤਾਂ ਹੱਬੇ ਸੁਖ ਲਹਾਉ। ਨਾਨਕ ਮਨ ਹੀ ਮੰਝ ਰੰਗਾਵਲਾ ਪਿਰੀ ਤਹਿ ਜਾ ਨਾਉ। ਮਹੱਲਾ ਪੰਜਵਾਂ। ਕੱਪੜ ਭੋਗ ਵਿਕਾਰ ਏ ਹੱਬੇ ਹੀ ਸਾਰ। ਖਾਕ ਲੋੜੇਂਦਾ ਤਨ ਖੇਹ ਜੋ ਰਤੇ ਦੀਦਾਰ। ਮਹੱਲਾ ਪੰਜਵਾਂ। ਕਿਆ ਤੱਕੈ ਵਿਆਪਾਸ ਕਰ ਹੀੜੇ ਇਕ ਦਾਰ। ਥੀਉ ਸੰਤਨ ਕੀ ਰੇਨ ਜਿਤ ਲੱਭੀ ਸੁਖ ਦਾਤਾਰ। ਪਉੜੀ। ਵਿਣ ਕਰਮਾ ਹਰਿ ਜੀਉ ਨ ਪਾਈਐ, ਬਿਨ ਸਤਿਗੁਰ ਮਨੁਆ ਨ ਲੱਗੈ। ਧਰਮ ਧੀਰਾ ਕਲ ਅੰਦਰੇ ਪਾਪੀ ਮੂਲ ਨ ਤੱਗੈ। ਅਹਿ ਕਰ ਕਰੇ ਸੋ ਅਹਿ ਕਰ ਪਾਏ, ਇਕ ਘੜੀ ਮੋਤ ਨ ਲੱਗੈ। ਚਾਰੇ ਜੁਗ ਮੈਂ ਸੋਧਿਆ ਵਿਣ ਸੰਗਤ ਹੰਕਾਰ ਨ ਭੱਗੈ। ਹਉਮੈ ਮੂਲ ਨ ਛੁਟਈ ਵਿਣ ਸਾਧੂ ਸਤਸੰਗੈ। ਤਿਚਰ ਥਾਹ ਨ ਪਾਵਈ ਜਿਚਰ ਸਾਹਿਬ ਸਿਉ ਮਨ ਭੰਗੈ। ਜਿਨ ਜਨ ਗੁਰਮੁਖ ਸੇਵਿਆ ਤਿਸ ਘਰ ਦੀਬਾਣ ਭੱਗੈ। ਹਰਿ ਕਿਰਪਾ ਤੇ ਸੁਖ ਪਾਇਆ ਗੁਰ ਸਤਿਗੁਰ ਚਰਨੀ ਲੱਗੈ। ਡਖਣੇ ਮਹੱਲਾ ਪੰਜਵਾਂ। ਲੋੜੀਂਦੋ ਹੱਬ ਜਾਏ ਸੋ ਮੀਰਾ ਮਿਰਨ ਸਿਰ। ਹਠ ਮਜਾਹੂ ਸੋ ਧਣੀ ਚੌਦੇ ਮੁਖ ਲਾਏ। ਮਹੱਲਾ ਪੰਜਵਾਂ। ਮਾਣਕੂ ਮੋਹਿ ਮਾਉ ਡੀਨਾ ਧਣੀ ਅਪਾਹੇ। ਹਿਆਉ ਮਹਿੰਜਾ ਠੰਡੜਾ ਮੁਖੋਂ ਸੱਚ ਲਾਏ। ਮਹੱਲਾ ਪੰਜਵਾਂ। ਮੂੰ ਥੀ ਆਊ ਸੇਜ ਨੈਣਾ ਪਿਰੀ ਵਿਛਾਵਣਾ। ਜੇ ਦੇਖੈ ਇਕ ਵਾਰ ਤਾਂ ਸੋ ਕੀਮਾ ਹੂੰ ਬਾਹਰੇ। ਪਉੜੀ। ਮਨ ਲੋਚੈ ਹਰਿ ਮਿਲਨ ਕੋ ਕਿਉ ਦਰਸ਼ਨ ਪਾਈਆ। ਮੈਂ ਲੱਖ ਵਿੜਤੇ ਸਾਹਿਬਾ ਜੇ ਬਿੰਦ ਬੁਲਾਈਆਂ। ਮੈਂ ਚਾਰੇ ਕੁੰਡਾਂ ਭਾਲੀਆਂ ਤੁਧ ਜੇਵਡ ਨਾ ਸਾਈਆਂ। ਮੈਂ ਦਸਿਓ ਮਾਰਗ ਸੰਤਹੁ ਕਿਉ ਪ੍ਰਭ ਮਿਲਾਈਆ। ਮਨ ਅਰਪਿਓ ਹਉਮੈ ਤਜੋ ਇਤ ਪੰਥ ਚੁਲਾਈਆਂ। ਨਿਤ ਸੇਵਿਓ ਸਾਹਿਬ ਆਪਣਾ ਸਤਸੰਗ ਮਿਲਾਈਆਂ। ਸਭੇ ਆਸਾਂ ਪੂਰੀਆਂ ਗੁਰ ਮਹਿਲ ਬੁਲਾਈਆਂ। ਤੁਧ ਜੇਵਡ ਹੋਰ ਨ ਸੁਝੀ ਮੇਰੇ ਮਿੱਤਰ ਗੁਸਾਈਆਂ। ਡਖਣੇ ਮਹੱਲਾ ਪੰਜਵਾਂ। ਮੂੰ ਥੀ ਆਊ ਤਖਤ ਪਿਰੀ ਮੈਂ ਜੇ ਪਾਤਸ਼ਾਹ। ਪਾਵ ਮਿਲਾਵੇ ਕੌਲ ਕਵਲ ਜਿਵੈ ਬਿਗਸਾਵਦੋ। ਮਹੱਲਾ ਪੰਜਵਾਂ। ਪ੍ਰਿਆ ਸੰਦੜੀ ਭੁਖ ਮੂੰ ਲਾਵਣ ਥੀ ਵਿਥਰਾ। ਜਾਣ ਮਿਠਾਈ ਹਿਕ ਇਖ ਬੇਹੀ ਪੀੜੇ ਨਾ ਹੁਟੇ। ਮਹੱਲਾ ਪੰਜਵਾਂ। ਠਗਾ ਨਿਉ ਮਤਰੋੜ ਜਾਣ ਗੰਧਰਬਾ ਨਗਰੀ। ਸੁਖ ਘਟਾਊ ਡੂਏ ਇਸ ਪਧਾਨੂ ਘਰ ਗਣੇ। ਪਉੜੀ। ਅਕਲ ਕਲਾ ਨ ਪਾਈਐ ਪ੍ਰਭ ਲਖ ਲੇਖੰ। ਖਟ ਦਰਸ਼ਨ ਭਰਮ ਤੇ ਫਿਰੈ ਨ ਮਿਲੀਐ ਪੇਖੰ। ਵਰਤ ਕਰੈ ਚੰਦਰਾਇਣਾ ਸੇ ਕਿਤੈ ਨ ਲੇਖੰ। ਵੇਦ ਪੜੈ ਸੰਪੂਰਨਾ ਤਤ ਸਾਰ ਨ ਪੇਖੰ। ਤਿਲਕ ਕਢੈ ਇਸਨਾਨ ਕਰ ਅੰਤਰ ਕਾ ਲੇਖੰ। ਭੇਖੀ ਪ੍ਰਭੂ ਨ ਲੱਭਈ ਵਿਣ ਸੱਚੀ ਸਿੱਖੰ। ਭੂਲਾ ਮਾਰਗ ਸੋ ਪਵੈ ਜਿਸ ਧੁਰ ਮਸਤਕ ਲੇਖੰ। ਤਿਨ ਜਨਮ ਸਵਾਰਿਆ ਆਪਣਾ ਜਿਨ ਗੁਰ ਅੱਖੀਂ ਦੇਖੰ। ਭੂਲਾ ਮਾਰਗ ਸੋ ਪਵੈ ਜਿਸ ਧੁਰ ਮਸਤਕ ਲੇਖੰ। ਤਿਨ ਜਨਮ ਸਵਾਰਿਆ ਆਪਣਾ ਜਿਨ ਗੁਰ ਅੱਖੀਂ ਦੇਖੰ।
ਗੁਰੂ ਪਿਆਰਿਓ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।